ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਜੀ ਤੁਹਾਨੂੰ ਇੱਕ ਕੈਪ ਟਾਈਪ, ਇਹਨੂੰ ਪੱਗ ਵੀ ਕਹਿ ਦਿੰਦੇ ਵੈਸੇ, ਤੁਹਾਨੂੰ ਮੈਂ ਇੱਕ ਪੱਗ ਬਣਾਈ ਹੈ ਬੱਚੇ ਵਾਸਤੇ, ਦੱਸ ਰਹੀ ਦੱਸ ਰਹੀ ਹਾਂ ਵੀ ਕਿਵੇਂ ਬਣਾਈ ਹੈ। ਜੇ ਕਿਸੇ ਨੇ ਮਤਲਬ ਬਣਾਉਣੀ ਹੋਵੇ, ਚੰਗੀ ਲੱਗੇ ਤਾਂ। ਮੈਂ ਮੈਂ ਮੈਨੂੰ ਤਾਂ ਬਹੁਤ ਸੋਹਣੀ ਲੱਗੀ। ਸਭ ਤੋਂ ਪਹਿਲਾਂ ਕੀ ਕਰਨਾ ਜੀ, ਆਪਾਂ ਅੱਠ ਕੁੰਡੇ ਪਾਉਣੇ ਹੈਗੇ ਆ ਕੱਚੇ, ਆਪਾਂ ਕੱਚੇ ਕੁੰਡੇ ਪਾ ਲੈਣੇ, ਜੋਟੇ ਨਹੀਂ ਪਾਉਣੇ, ਅੱਠ ਕੁੰਡੇ ਪਾਉਣੇ ਆ। ਹਰੇਕ ਕੁੰਡੇ 'ਤੇ ਮੋਰੀ ਕਰੀ ਜਾਓ ਪਹਿਲਾਂ ਬੁਣ ਕੇ, ਫਿਰ ਧਾਗਾ ਅੱਗੇ ਕਰ ਲਓ, ਮੋਰੀ ਕਰ ਦਿਓ, ਧਾਗਾ ਅੱਗੇ ਕਰ ਲਓ, ਮੋਰੀ ਕਰ ਦਿਓ। ਇਹ ਇਸ ਤਰ੍ਹਾਂ ਜੀ ਆਪਣੀਆਂ ਬਣ ਜਾਣੀਆਂ ਸੱਤ ਸੱਤ ਪੀਸ ਬਣ ਜਾਣੇ ਆਹ ਵਾਲੇ ਜਿਹੜੇ ਵਿੱਚ ਦਿਖ ਰਹੇ ਆ ਤਿਕੋਨੇ ਜਿਹੇ। ਇਹਦੀਆਂ ਆਪਾਂ ਕੀ ਕਰਨੀ, ਕਿੰਨੀ ਲੰਮੀ, ਵੈਸੇ ਤਾਂ ਆਪਾਂ ਆਪਦੇ ਬੱਚੇ ਦੇ ਹਿਸਾਬ ਨਾਲ ਹੀ ਬੁਣ ਸਕਦੇ ਹਾਂ, ਪਰ ਮਤਲਬ ਜਿਵੇਂ ਸਾਡਾ ਹੈਗਾ ਇਹ ਛੇ ਸੱਤ ਸਾਲ ਦਾ ਬੱਚਾ, ਉਹਦੇ ਬਹੁਤ ਸੋਹਣੀ ਆਈ ਹੈ ਜਿਵੇਂ ਇਹ। ਹੁਣ ਆਪਾਂ ਕੀ ਕਰਨਾ ਜੀ, ਇਹਦੀਆਂ ਬਣਾ ਲਈਆਂ ਆਪਾਂ ਤਿੰਨ ਤੇ ਤਿੰਨ ਛੇ ਤੇ ਤਿੰਨ ਨੌ, ਤਿੰਨ ਬਾਰਾਂ, ਤਿੰਨ ਪੰਦਰਾਂ, ਤਿੰਨ ਅਠਾਰਾਂ ਤੇ ਦੋ ਵੀਹ। ਦਸ ਨੰਬਰ ਦੀਆਂ ਸਿਲਾਈਆਂ ਤੇ ਮੈਂ ਵੀਹ ਮੋਰੀਆਂ ਕੀਤੀਆਂ ਜੀ, ਆਹ ਵਾਲੀਆਂ ਵੀਹ ਮੋਰੀਆਂ ਕੀਤੀਆਂ। ਹੁਣ ਇਹ ਤੋਂ ਬਾਅਦ ਵੀ ਬਹੁਤ ਹੀ ਸੌਖਾ ਤਰੀਕਾ ਜੀ, ਕੋਈ ਨਹੀਂ ਇਹਦੇ ਵਿੱਚ ਉਲਝਣ ਨਹੀਂ, ਕੁਛ ਨਹੀਂ, ਬਹੁਤ ਹੀ ਮਤਲਬ ਅੱਖਾਂ ਮੀਚ ਕੇ ਬਣਾਉਣ ਵਾਲੀ ਹੈ। ਹੁਣ ਆਪਾਂ ਕੀ ਕਰਨਾ ਜੀ, ਆ ਪੁੱਠੀਆਂ ਪੁੱਠੀਆਂ ਵੱਟਾਂ ਪਾਉਣੀਆਂ, ਆਪਦੇ ਵੱਲ ਨੂੰ ਧਾਗਾ ਕਰਕੇ ਪੰਜ ਪਾ ਲਈਆਂ। ਉਸ ਤੋਂ ਬਾਅਦ ਇੱਕ ਆਪਾਂ ਕਲਰ ਹੋਰ ਲਾ ਲਿਆ ਜੀ, ਜਿਹੜਾ ਮਰਜ਼ੀ ਕਲਰ ਲਾ ਲਓ। ਫਿਰ ਇਹਦੀਆਂ ਵੀ ਆਪਾਂ ਪੰਜ ਸਿਲਾਈਆਂ ਪਾਉਣੀਆਂ, ਪੰਜ ਸਿਲਾਈਆਂ ਇਹਦੀਆਂ ਪਾਉਣੀਆਂ, ਅੱਗੇ ਫਿਰ ਪੰਜ ਪੰਜ ਪੁੱਠੀਆਂ ਵੱਟਾਂ, ਫਿਰ ਆਪਾਂ ਇੰਨਾ ਸਿੱਧਾ ਪੰਜ ਸਿਲਾਈਆਂ, ਫਿਰ ਪੁੱਠੀਆਂ ਵੱਟਾਂ, ਫਿਰ ਇਹ ਆਪਣੇ ਕੋਲ ਬਣ ਗਈਆਂ ਜੀ ਇੱਕ ਤੇ ਦੋ ਤੇ ਤਿੰਨ ਚਾਰ ਪੰਜ, ਇਹ ਪੰਜ ਹੋ ਗਈਆਂ। ਤੇ ਵਿੱਚ ਜਿਹੜੀਆਂ ਅਸੀਂ ਦੂਜੇ ਕਲਰ ਦੀਆਂ ਚਾਰ ਰਹਿ ਗਈਆਂ, ਕੁੱਲ ਹੋ ਗਈਆਂ ਨੌ ਜੀ। ਹੁਣ ਆਪਾਂ ਕੀ ਕਰਨਾ ਜੀ, ਕੁਛ ਨਹੀਂ ਕਰਨਾ। ਦੇਖੋ ਤੁਸੀਂ ਆ ਪੁੱਠੇ ਪਾਸੇ ਸਾਰਾ, ਆਹ ਦੇਖੋ ਆਹ ਪੁੱਠਾ ਪਾਸਾ ਹੈ, ਆਹੀ ਚੀਜ਼ ਬੁਣੀ ਹੋਈ ਨਜ਼ਰ ਆ ਰਹੀ ਹੈ ਸਾਰੀ। ਆਪਾਂ ਕੀ ਕਰਨਾ, ਜਿੱਥੇ ਇਹਨੂੰ ਆਪਣੀ ਜਦੋਂ ਪਤਾ ਆਪਣੀ ਜਿਵੇਂ ਆਹ ਵਾਲੀ ਚੀਜ਼ ਆ, ਸੈਂਟਰ ਬਣਾ ਲਿਆ ਜੀ ਆਪਾਂ, ਉਹਨਾਂ ਇੱਧਰ ਰੱਖੋ, ਇਹਨਾਂ ਉੱਧਰ ਰੱਖੋ, ਐਂ ਕਰਕੇ ਮਿਣ ਕੇ ਇਹਦਾ ਜਿੱਥੇ ਇਹਦਾ ਸੈਂਟਰ ਆ ਗਿਆ, ਸੈਂਟਰ ਦੇ ਵਿੱਚ ਆਪਾਂ ਕੀ ਕਰਨਾ ਜੀ, ਇਹਨੂੰ ਜਿਵੇਂ ਆਪਾਂ ਨਹੀਂ ਉਹ ਸੂਈ ਦੇ ਨਾਲ ਐਂ ਚੱਕ ਲਿਆ ਨੱਪ ਲਿਆ, ਚੱਕ ਲਿਆ ਨੱਪ ਲਿਆ, ਉਹਨੂੰ ਫਿਰ ਆਪਾਂ ਬਾਅਦ 'ਚ ਧਾਗੇ ਨੂੰ ਦਿਓ ਖਿੱਚ। ਜਦੋਂ ਆਪਾਂ ਧਾਗੇ ਨੂੰ ਖਿੱਚ ਦਿਆਂਗੇ ਉਦੋਂ ਆਹ ਚੀਜ਼ ਬਣ ਜੂਗੀ ਜੀ ਇੱਥੇ ਆਹ ਚੀਜ਼। ਜਦੋਂ ਆਪਾਂ ਧਾਗਾ ਖਿੱਚ ਦਿਆਂਗੇ ਉਦੋਂ ਆਹ ਚੀਜ਼ ਬਣ ਜੂਗੀ। ਉਦੋਂ ਆਪਣੀ ਆਹ ਚੀਜ਼ ਬਣ ਜੂਗੀ ਧਾਗਾ ਖਿੱਚੇ ਤੋਂ। ਆਹ ਦੇਖੋ ਹੇਠਲੇ ਪਾਸੇ ਆਹ ਧਾਗਾ ਖਿੱਚਿਆ ਹੋਇਆ, ਚੱਕ ਨੱਪ ਚੱਕ ਨੱਪ ਚੱਕ ਨੱਪ ਕਰਕੇ ਇਹਨੂੰ ਧਾਗੇ ਨੂੰ ਖਿੱਚ ਕੇ ਇਹਨੂੰ ਕਰ ਲਓ ਇਕੱਠਾ। ਬਸ ਜੀ ਕੁਛ ਨਹੀਂ ਕਰਨਾ ਤੁਸੀਂ ਆਪਦੇ ਆਪਾਂ ਆਪਦੇ ਸੋਝ ਵਾਸਤੇ ਇੱਥੇ ਕੋਈ ਬਟਨ ਲਾ ਸਕਦੇ ਹਾਂ, ਜਿਵੇਂ ਆਪਾਂ ਇੱਥੇ ਕਈ ਲੋਕ ਇੱਥੇ ਖੰਡਾ ਵੀ ਲਾ ਲੈਂਦੇ ਆ, ਜਿਵੇਂ ਇਸ 'ਤੇ ਖੰਡਾ ਲਾ ਲਓ, ਕੁਛ ਲਾ ਲਓ, ਭਾਵੇਂ ਇੱਥੇ ਕੋਈ ਰੈਡੀਮੇਡ ਫੁੱਲ ਲਾ ਲਓ ਲਿਆ ਕੇ, ਕੋਈ ਕਰੋਸ਼ੀਏ ਨਾਲ ਬਣਾ ਕੇ ਫੁੱਲ ਲਾ ਲਓ, ਜੋ ਵੀ ਤੁਸੀਂ ਤੁਹਾਡੀ ਮਰਜ਼ੀ ਹੈ ਲਾ ਲਓ। ਉਮੀਦ ਕਰਦੀ ਹਾਂ ਜੀ ਤੁਸੀਂ ਪਸੰਦ ਕਰੋਗੇ, ਮਤਲਬ ਬਹੁਤ ਹੀ ਸੌਖੀ ਤੇ ਬਹੁਤ ਹੀ। ਇੱਧਰ ਪਿਛਲੇ ਪਾਸੇ ਆਪਾਂ ਸਿਉਣ ਪਾਤੀ ਇਹਨੂੰ, ਪਿੱਛੇ ਸਿਉਣ ਪਾਤੀ ਇਹਨੂੰ ਆਪਾਂ, ਜਿਹੜੀ ਆਪਣੀ ਬੈਕ 'ਤੇ ਚੜੀ ਜਾਊਗੀ।
ਪਿੱਛੇ ਸਿਉਣ ਪੈ ਗਈ, ਮੂਹਰੇ ਆਪਣਾ ਇਹਨੂੰ ਇਕੱਠਾ ਕਰਕੇ ਆਪਾਂ ਆਪਦਾ ਇਹਦਾ ਡਿਜ਼ਾਈਨ ਬਣਾ ਲਿਆ ਪੱਗ ਦਾ। ਬੱਚੇ ਦੇ ਲਈ ਬਹੁਤ ਹੀ ਸੋਹਣੀ ਲੱਗਦੀ ਹੈ, ਚਾਹੇ ਇਹਨੂੰ ਆਪਾਂ ਕੈਪ ਵੀ ਕਹਿ ਸਕਦੇ ਹਾਂ ਅਸੀਂ, ਪਰ ਅਸੀਂ ਪੱਗ ਬੋਲਦੇ ਹਾਂ ਜ਼ਿਆਦਾ ਵੀ ਇਹ ਪੱਗ ਆ, ਬੱਚੇ ਦੀ ਪੱਗ ਬਣ ਗਈ, ਪੱਗ ਟਾਈਪ ਹੈ। ਚਲੋ ਜੀ, ਬਣਾਇਓ ਜ਼ਰੂਰ ਜੇ ਪਸੰਦ ਆਈ। ਬਾਕੀ ਜੇ ਕੋਈ ਨਾ ਸਮਝ ਲੱਗੀ, ਕਮੈਂਟ ਦਾ ਇੰਤਜ਼ਾਰ ਕਰਦੇ ਹੁੰਦੇ ਹਾਂ ਅਸੀਂ। ਜੇ ਕੋਈ ਕਹੇ ਸਾਨੂੰ ਬਣਾ ਕੇ ਦਿਖਾਓ ਜੀ, ਜਾਂ ਸਾਨੂੰ ਬੰਦ ਕਰਕੇ ਦਿਖਾਓ ਜੀ, ਜਾਂ ਸਾਨੂੰ ਕੁਛ ਵੀ, ਫਿਰ ਅਸੀਂ ਉਹ ਵੀ ਕਰ ਕਰ ਦਿੰਦੇ ਹਾਂ। ਮਿਹਰਬਾਨੀ ਜੀ, ਬਹੁਤ ਬਹੁਤ ਉਮੀਦ ਕਰਦੀ ਪਸੰਦ ਕਰੋਗੇ। Thanks.